ਜਿਹੜੇ ਆਹ ਟਾਇਰ ਨੇ, ਇਹ ਸਾਈਡਾਂ ਕਿਉਂ ਘਸਾਉਂਦੀ ਆ ਤੇ ਵਿਚਾਲਾ ਵੱਧ ਕਿਉਂ ਖੜਾ ਰਹਿੰਦਾ?
ਹਾਂਜੀ, ਇਹ ਵਿੱਚ ਤਾਂ ਇੱਕ ਆ ਬਰਾਗਟੀਆਂ ਦਾ ਫਰਕ ਹੁੰਦਾ, ਜਿਵੇਂ ਆਹ ਬਰਾਗਟੀ ਹੈ, ਇਹਨੇ ਰਬੜ ਨਹੀਂ ਮਾਰੀ ਹੋਈ।
ਹਾਂ, ਠੀਕ ਆ।
ਇੱਕ ਤੁਸੀਂ ਬਰਾਗਟੀਆਂ ਦੇਖੋ, ਇੱਥੋਂ ਰਬੜ ਦਾ ਜਲੂਸ ਕੱਢ ਦਿੰਦੇ। ਜਿਵੇਂ ਹੱਬ 'ਚ ਮਾੜੀ ਮੋਟੀ ਢਿੱਲ ਪੈ ਗਈ, ਹੁਣ ਜੇ ਉੱਥੋਂ ਸੂਤ ਦੀ ਢਿੱਲ ਹੈ ਤਾਂ ਟਾਇਰ ਦੇਖ ਲਓ ਕਿੱਡਾ ਆ ਗਿਆ, ਕਿੰਨੀ ਢਿੱਲ ਪੈਣੀ ਉਹਨੇ ਘਸਾਉਣਾ ਅੰਦਰ ਹੀ।
ਠੀਕ ਹੈ ਜੀ। ਕਿੱਡਾ ਆ ਗਿਆ। ਕੀ ਹਾਲ ਆ ਨੰਨੂ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਹੋਰ ਠੀਕ ਠਾਕ?
ਹਾਂਜੀ ਹਾਂਜੀ।
ਕਿਵੇਂ ਇੰਜਣ ਹੀ ਖੋਲੀ ਬੈਠਾ?
ਇਹ ਐਂਡ ਤੇ ਆ ਕੇ ਜਵਾਬ ਜਿਹਾ ਦੇ ਗਿਆ ਜੀ, ਬਰੋਬਲਾ ਵੱਧ ਗਈ ਸੀ ਤੇ 4-5 ਸੀਜ਼ਨ ਪਹਿਲਾਂ ਇੱਕ side ਤੋਂ ਕਰੈਂਕ ਸੀਜ਼ ਹੋ ਗਈ ਸੀ।
ਹਾਂ, ਠੀਕ ਆ,
ਤੇ ਹੁਣ ਐ ਜੀ ਵੀ ਚਲੋ ਕੰਮ ਕਰਨੀ ਸੀ, ਐਤਕੀ ਚਲੋ ਬਹਾਨਾ ਹੋ ਗਿਆ।
ਬਹਾਨਾ ਹੋ ਗਿਆ।
ਹਾਂਜੀ ਹਾਂਜੀ ਹਾਂ, ਸਾਰਾ ਆਪੇ ਕਰ ਦਿੰਦੇ ਜੀ।
ਫਿਰ ਇਹਨੂੰ ਆਪ ਹੀ ਕਰੇਗਾ ਤੂੰ? ਠੀਕ ਆ, ਇੰਜਣ ਦਾ ਕੰਮ ਆਉਂਦਾ ਸਾਰਾ।
ਹਾਂਜੀ ਹਾਂਜੀ
ਫਿਰ ਤਾਂ ਮਸ਼ੀਨ ਦਾ A to Z ਹੀ ਕੰਮ ਆਉਂਦਾ।
ਹਾਂਜੀ ਹਾਂ, ਸਾਰੇ ਹੀ ਆਉਂਦਾ ਵੀ ਜਦੋਂ ਜਿਹੜੇ ਕੰਮ 'ਚ ਪੈ ਗਏ ਫਿਰ ਸੰਗ ਕਾਹਦੀ ਆ, ਉਹ ਤਾਂ ਕਰਨਾ ਹੀ ਕਰਨਾ।
ਸਹੀ ਗੱਲ ਆ। ਐਤਕੀ ਅਸੀਂ ਪਹਿਲਾਂ ਵੀਡੀਓ ਬਣਾਈ ਸੀ ਜਦੋਂ ਮਸ਼ੀਨਾਂ ਦੀ ਰਿਪੇਅਰ ਹੁੰਦੀ ਸੀ, ਇਸੇ ਮਸ਼ੀਨਾਂ ਦੀ ਰਿਪੇਅਰ ਕਰੀ ਸੀ ਨੰਨੂ ਨੇ।
ਹਾਂਜੀ,
ਉਦੋਂ ਬਾਅਦ ਉਹ ਸਾਡੀ ਵੀਡੀਓ ਦੇਖ ਕੇ ਮੈਂ ਕਹਿਣਾ ਕਿੰਨੇ ਕੁ ਫੋਨ ਆਏ ਨੰਨੂ ਤੈਨੂੰ?
ਮੈਨੂੰ ਬਹੁਤ ਜ਼ਿਆਦਾ ਆਏ ਨੇ ਜੀ, ਤੇ ਦੋ ਤਿੰਨ ਮਸ਼ੀਨਾਂ ਤਾਂ ਬੰਦੇ ਦੇ ਵਿਕਣ ਤੇ ਖੜੀਆਂ ਸੀ।
ਹਾਂ, ਠੀਕ ਆ।
ਕੋਈ ਆਪਾਂ ਮਾਣ ਨਹੀਂ ਕਰਦੇ, ਚਲੋ ਹਨਾ, ਕਈ ਕਿਸੇ ਨੂੰ ਆਉਂਦਾ ਕਿਸੇ ਨੂੰ ਨਹੀਂ ਆਉਂਦਾ, ਹੁੰਦੇ ਆਪਣੇ ਵਰਗੀ ਨੇ।
ਹਾਂ, ਠੀਕ ਆ,
ਤੇ ਉਹ ਬੰਦੇ ਅੱਜ ਵੀ ਉਹ ਕਹਿੰਦੇ ਵੀ ਕੰਪਨੀ ਵਾਲੇ ਵੀ ਜਵਾਬ ਦੇ ਗਏ ਸੀ। ਤੇ ਮੈਂ ਉਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਫੋਨ ਤਾਂ ਦੁਬਾਰੇ ਕਰੀ ਜੇ ਗੱਲ ਮੰਨੇਗਾ, ਵੀ ਨਹੀਂ ਫੋਨ ਨਾ ਲਾਈ।
ਠੀਕ ਆ, ਮੰਨੇਗਾ। ਨਹੀਂ, ਉਹਨੇ ਮੈਨੂੰ ਬਾਅਦ ਚ ਪਹਿਲਾਂ ਉਹਨੇ ਮੈਨੂੰ ਕਹਿੰਦਾ ਗੁਰੂ ਨਾਨਕ ਮਸ਼ੀਨ ਵਾਲਾ ਸੀਗਾ।
ਹਾਂਜੀ ਹਾਂ ਹਾਂ, 23 ਮਾਡਲ ਮਸ਼ੀਨ ਹੈ ਜੀ।
ਹਾਂ, ਉਹ ਮੈਨੂੰ ਪਹਿਲਾਂ ਉਹਨੇ ਮੈਨੂੰ ਫੋਨ ਕੀਤਾ ਸੀ, ਕਹਿੰਦਾ, ਮੈਂ ਕਿਹਾ ਭਰਾਵਾ ਵੀ ਮੈਨੂੰ ਤਾਂ ਨਹੀਂ ਇੰਨੀ ਨੌਲੇਜ ਹੈਗੀ ਵੀ ਮੈਂ ਤੈਨੂੰ ਨੰਬਰ ਲੈ ਸਾਡੇ ਬੰਦੇ ਦਾ, ਤੇਰਾ ਨੰਬਰ ਦਿੱਤਾ।
ਹੂੰ, ਠੀਕ ਹੈ ਜੀ।
ਫਿਰ ਉਹਨੇ ਮੈਨੂੰ ਵੀ ਫੋਨ ਕੀਤਾ ਬਾਅਦ ਚ, ਕਹਿੰਦਾ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ
ਕਹਿੰਦਾ ਯਾਰ ਮੈਂ ਤਾਂ ਕਹਿੰਦਾ ਮਸ਼ੀਨ ਵੇਚਣ ਦੇ ਕਿਨਾਰੇ ਤੇ ਖੜਾ ਸੀਗਾ ਵੀ ਮੈਂ ਵੇਚ ਹੀ ਦੇਣੀ ਆ, ਵੀ ਚੱਲਦੀ ਨਹੀਂ ਤੁਰਦੀ ਨਹੀਂ।
ਹਾਂਜੀ ਹਾਂ, ਸਹੀ ਹੈ ਜੀ।
ਅੱਛਾ, ਫਿਰ ਉਹਨੂੰ ਫੋਨ ਤੇ ਹੀ ਦੱਸਿਆ ਸਾਰਾ ਕੁਛ?
ਹਾਂਜੀ, ਫੋਨ 'ਤੇ। ਹੋਰ ਵੀ ਜਾਣੀ ਕਿ ਵਿੱਚ ਜਿਵੇਂ ਨੈਗੇਟਿਵਿਟੀ ਵਾਲੇ ਹੁੰਦੇ ਨੇ, ਉਹ ਵੀ ਬਹੁਤ ਤੇ ਵੀ ਕੋਈ ਕਹਿੰਦਾ ਮੈਂ ਅਸੀਂ 20 ਸਾਲ ਪਹਿਲਾਂ ਕਰਕੇ ਛੱਡਤੇ, ਵੀ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਜੇ ਕਿਸੇ ਦਾ ਭਲਾ ਹੁੰਦਾ ਹੈ ਨਾ, ਵੀ ਛੱਡਣ ਵਾਲਾ ਕਿਹੜਾ ਕੋਈ ਜ਼ਿਆਦਾ ਵੱਧ ਗਿਆ।
ਠੀਕ ਆ। ਹਾਂ, ਇਹਨੂੰ ਗੱਲ ਇੱਕ ਇਹ ਹੁੰਦੀ ਆ, ਦੇਖ ਇਹ ਤਾਂ ਅਗਲੇ ਨੇ ਕਹੀ ਜਾਣਾ ਹਨਾ।
ਹਾਂਜੀ ਹਾਂਜੀ ਹਾਂ
ਪਹਿਲਾਂ ਇੱਕ ਦਿਨ ਆਪਾਂ ਵੀਡੀਓ ਪਾਈ ਸੀ, ਉਹ ਤੰਗਲੀ ਦੇ ਜਣੀ ਚਾਦਰ ਲੱਗਦੀ ਹਨਾ, ਉਹ ਲੋਕਾਂ ਨੇ ਬਹੁਤ ਕਮੈਂਟ ਆਏ ਨੇ ਵੀ ਅਸੀਂ ਯਾਰ ਇਹ 10 ਸਾਲ ਪਹਿਲਾਂ ਕਰਕੇ ਛੱਡਤੀਆਂ।
ਹਾਂਜੀ ਆਹੋ
ਆਪਾਂ ਦਾ ਆਪਦਾ ਤਜਰਬਾ ਇੱਕ ਹੀ ਕਰਿਆ ਨਾ, ਆਪਾਂ ਤਾਂ ਜਿਹੜੀ ਚੀਜ਼ ਆਪਾਂ ਆਪਦੇ ਵਾਲੀ ਦਿਖਾ ਸਕਦੇ ਹਾਂ ਵੀ ਅਸੀਂ ਆਹ ਕੀਤਾ ਨਵਾਂ, ਠੀਕ ਆ ਕਿ ਨਹੀਂ?
ਹਾਂਜੀ ਹਾਂ, ਆਪਾਂ ਆਪਦਾ ਜੀ, ਸਹੀ ਹੈ ਜੀ। ਹੂੰ, ਸਹੀ ਗੱਲ ਹੈ ਜੀ।
ਦੂਜੇ ਦਾ ਤਾਂ ਹੁਣ ਮੰਨ ਲੈ, ਹੁਣ ਤੂੰ ਗੁਰਦੀਪ ਮਸ਼ੀਨ ਹੀ ਸੀਗੀ, ਤੂੰ ਦੱਸਦਾ ਸੀ ਇਹਦੇ ਅਸੈਂਬਲੀ ਦੇ ਬਰਾਗਟੀਆਂ ਭੰਨੀ ਜਾਂਦੀ ਸੀ ਇਹ।
ਹਾਂਜੀ ਹਾਂ, ਬਰਾਗਟੀਆਂ ਇਹ ਦੋ ਦੋ ਜੋੜੇ ਸਿੱਟਦੇ ਤੇ ਅੱਗੇ।
ਠੀਕ ਆ।
ਐਤਕੀ ਜਾਣੀ ਕਿ ਨਾ ਨਟ ਖੁੱਲੇ ਨੇ, ਨਾ ਕੋਈ ਟੁੱਟੇ ਹੀ ਹੈ, ਨਾ ਕੋਈ ਬਰਾਗਟੀ ਸਿੱਟੀ ਹੈ।
ਹਾਂ, ਠੀਕ ਆ।
ਇਧਰੋਂ ਪਾਨਾ ਚਾਬੀ ਚੱਕ ਕੇ ਨਹੀਂ ਦੇਖਿਆ।
ਜਦੋਂ ਕੇਰਾਂ ਰਿਪੇਅਰ ਕਰਤੀ ਮੁੜ ਕੇ ਨਹੀਂ ਝਾਕੇ।
ਹਾਂ, ਮੈਂ ਨਾਲ ਜ਼ਰੂਰ ਰਿਹਾ, ਇਕੱਠੇ ਮਸ਼ੀਨਾਂ ਚੱਲੀਆਂ ਨੇ ਤੇ ਕੋਈ ਕਮੀ ਨਹੀਂ ਆਈ, ਕੋਈ ਦਿੱਕਤ ਨਹੀਂ ਆਈ।
ਠੀਕ ਆ, ਠੀਕ ਆ।
ਹਾਂਜੀ ਹਾਂ,
ਤੇ ਪ੍ਰੀਤ ਕਿਵੇਂ ਚੱਲੀ ਪੀਲੀ?
ਪ੍ਰੀਤ ਬਹੁਤ ਵਧੀਆ ਰਹੀ ਜੀ, ਤੇ ਤੇਲ ਦੀ ਵੀ ਔਸਤ ਝੂਠ ਬੋਲਣ ਵਾਲਾ ਕੰਮ ਹੋ ਗਿਆ, ਉਹਦੇ ਪੈਂਦਾ ਹੈ 340 ਲੀਟਰ ਦੇ ਕਰੀਬ ਜੀ, 90 ਕਿੱਲਿਆਂ ਦੀ ਔਸਤ ਪਾਉਂਦੀ ਰਹੀ ਹੈ।
ਠੀਕ ਆ, ਠੀਕ ਆ, ਠੀਕ ਆ। ਫਿਰ ਤਾਂ ਬਹੁਤ ਐਵਰੇਜ ਵਧ ਗਈ ਹੈ ਨਾ।
ਹਾਂਜੀ ਹਾਂ, ਯਾਨੀ ਕਿ ਉਹਦੇ 12 ਇੰਚੀ ਪੁਲੀ ਦੀ ਕਿ ਇਹ ਗੇਅਰ ਹੁੰਦੇ ਨੇ ਜਿਹੜੇ ਲੋ ਸਪੀਡ ਨੇ ਇਹ।
ਠੀਕ ਆ।
ਜਿਵੇਂ ਜਿੰਨੀ ਸੋਟੀ ਪਾਈ ਜਾਵਾਂ ਕੋਈ ਵਹਿਮ ਨਹੀਂ ਹੈਗਾ।
ਹਾਂਜੀ।
ਤੇ 12 ਇੰਚੀ ਪੁਲੀ ਤੇ ਤੀਜੇ ਗੇਅਰ ਦੇ ਵਿੱਚ ਆਰਾਮ ਨਾਲ ਚੱਲਦੀ ਰਹੀ ਆ, ਤੀਜਾ ਹਾਈ ਵੀ ਲੈਂਦੀ ਰਹੀ ਆ, ਕੋਈ ਦਿੱਕਤ ਨਹੀਂ ਆਈ।
ਠੀਕ ਆ। ਠੀਕ ਆ।
ਹਾਂਜੀ ਹਾਂ।
ਇਹਨੂੰ ਇੱਕ ਚੱਲ ਖੈਰ ਤੇਰੇ ਉਹ ਮਸ਼ੀਨ ਦੇ ਹੁਣ ਲਾਈ ਵੀ ਤਾਂ ਸਟਿੱਪਣੀ ਆ।
ਹਾਂਜੀ।
ਅੱਜ ਆਪਾਂ ਮੈਂ ਤੈਨੂੰ ਤੇ ਇੱਕ ਸਵਾਲ ਪੁੱਛਣਾ।
ਹਾਂਜੀ।
ਚਲੋ ਇਹ ਤਾਂ ਖੈਰ ਘਸੇ ਆਹ ਟਾਇਰ ਵੀ ਇਹਦੇ ਵੀ ਆ ਜਾ ਇਹੀ ਚੀਜ਼ ਆ।
ਹਾਂਜੀ ਹਾਂ।
ਜਿਹੜੇ ਆਹ ਟਾਇਰ ਨੇ, ਇਹ ਸਾਈਡਾਂ ਕਿਉਂ ਘਸਾਉਂਦੀ ਆ ਤੇ ਵਿਚਾਲਾ ਵੱਧ ਕਿਉਂ ਖੜਾ ਰਹਿੰਦਾ?
ਹਾਂਜੀ, ਇਹ ਵਿੱਚ ਤਾਂ ਜਿਵੇਂ ਇੱਕ ਤਾਂ ਹੁੰਦਾ ਵੀ ਨਵੀਂ ਜੀ ਬਿਮਾਰੀ ਹੈ, ਉਹਦਾ ਕਾਰਨ ਹੁੰਦਾ ਵੀ ਜਿਹੜੀ ਪਲੇਟ ਆ ਉਹ ਲੱਗਦੀ ਹੈ ਹਿੱਸੇ ਤੇ, ਉਹ ਮਾੜੀ ਮੋਟੀ ਕੋਈ ਆਊਟ ਲੱਗ ਗਈ, ਉਦੋਂ ਤਾਂ ਉਹਨੇ ਘਸਾਉਣੇ ਹੀ ਘਸਾਉਣੇ ਨੇ।
ਹਾਂ। ਹਾਂ, ਆਊਟ ਲੱਗ ਗਈ, ਠੀਕ ਆ।
ਜੇ ਕਈ ਵਾਰੀ ਇਹ ਹੋ ਗਿਆ ਵੀ ਆਪਣੇ ਵਿੱਚ 4 ਸੀਜ਼ਨ ਹੋ ਗਏ, 5 ਹੋ ਗਏ, ਵੀ ਉਦੋਂ ਘਸਾਉਣ ਲੱਗ ਗਈ, ਉਹ ਜਿਵੇਂ ਹੱਬ 'ਚ ਮਾੜੀ ਮੋਟੀ ਢਿੱਲ ਪੈ ਗਈ।
ਹਾਂ, ਠੀਕ ਹੈ ਜੀ।
ਹੁਣ ਜੇ ਉੱਥੋਂ ਸੂਤ ਦੀ ਢਿੱਲ ਹੈ ਤਾਂ ਟਾਇਰ ਦੇਖ ਲਓ ਕਿੱਡਾ ਆ ਗਿਆ, ਕਿੰਨੀ ਢਿੱਲ ਪੈਣੀ ਉਹਨੇ ਘਸਾਉਣਾ ਅੰਦਰ ਹੀ ਹੈ, ਬਾਹਰੋਂ ਘਸਦਾ ਨਹੀਂ।
ਕਿੱਡਾ ਆ ਗਿਆ, ਘਸਾਉਣਾ ਅੰਦਰ ਹੀ ਆ, ਠੀਕ ਆ।
ਹਾਂਜੀ ਹਾਂ।
ਇਹ ਚੀਜ਼ ਇਹਦਾ ਇਹ ਆ ਗਿਆ।
ਹਾਂ, ਉਹ ਪਲੇਟ 'ਚ ਜਿਹੜੀ ਨਵੀਂ ਉਹ ਮਸ਼ੀਨ ਘਸਾਉਂਦੀ ਹੈ, ਉਹਦਾ ਨੁਕਸ ਹੈ ਪਲੇਟ ਦਾ।
ਹਾਂ, ਠੀਕ ਆ।
ਕਿਉਂਕਿ ਜਦੋਂ ਹਿੱਸੇ ਦੀ ਪਲੇਟ ਲੱਗਦੀ ਹੈ, ਕੋਈ ਵੈਲਡਿੰਗ ਖਿੱਚ ਲੈਂਦੀ ਹੈ, ਅਗਲਾ ਚਾਹੇ ਸਹੀ ਲਾਉਂਦਾ, ਉਦੋਂ ਫਰਕ ਪੈਣਾ ਹੀ ਪੈਣਾ।
ਹਾਂਜੀ, ਸਹੀ ਗੱਲ ਆ। ਠੀਕ ਆ।
ਹੋਰ ਇਹਦਾ ਕੋਈ ਚੱਕਰ ਨਹੀਂ ਹੁੰਦਾ। ਇੱਕ ਹੈ ਜੇ ਬਾਅਦ ਚੋਂ ਘਸਾਉਣ ਲੱਗੀ ਹੈ ਤਾਂ ਮੇਨ ਕਾਰਨ ਹੱਬ ਦਾ, ਵੀ ਜੇ ਹੱਬ 'ਚ ਢਿੱਲ ਪੈ ਗਈ, ਉਹ ਉੱਥੋਂ ਜੇ ਮਾੜੀ ਮਾੜੀ ਹਿਲਦੀ ਹੈ, ਗਾਂਹ ਜਾ ਕੇ ਕਿੱਥੇ ਆ ਕੇ ਹਿੱਲੂ।
ਠੀਕ ਆ। ਆਹੋ, ਇਹ ਮੈਂ ਬਹੁਤ ਬੰਦਿਆਂ ਨਾਲ ਇਹ ਗੱਲਬਾਤ ਕਰੀ ਸੀ ਪਰ ਕਿਸੇ ਨੇ ਦੱਸਿਆ ਨਹੀਂ। ਆਹ ਤੇਰੀ ਗੱਲ ਮੰਨਣ ਆ ਵੀ ਜ਼ਿਆਦਾ ਹੱਬ 'ਚ ਢਿੱਲ ਪੈ ਗਈ, ਉਹ ਤਾਂ ਫਿਰ ਮਾੜਾ ਮੋਟਾ ਹੋਣਾ ਹੀ ਆ।
ਹਾਂਜੀ ਹਾਂ, ਉਹ ਤਾਂ ਹੋਣਾ ਹੀ ਹੈ ਜੀ। ਨਾਲੇ ਹੱਬ ਟੁੱਟਣ ਦਾ ਖਤਰਾ ਹੋ ਜਾਂਦਾ ਜੀ, ਉਦੋਂ ਫਿਰ ਝੂਟਾ ਪੈਂਦਾ।
ਫਿਰ ਬਰਾਗਟੀਆਂ ਤਾਂ ਉਹੀ ਚੱਲਦੀਆਂ ਨੇ ਐਤਕੀ ਤਾਂ।
ਉਹੀ ਜੀ, ਕੋਈ ਨਹੀਂ ਜੰਮੀ ਵੀ ਛੇੜੀ ਕੋਈ ਵੀ, ਕੋਈ ਦਿੱਕਤ ਨਹੀਂ ਆਈ।
ਠੀਕ ਆ। ਅੱਛਾ,
ਹਾਂਜੀ ਹਾਂ।
ਕਿੰਨੇ ਕਿੱਲੇ ਵੱਢ ਗਏ ਇਹਦੇ ਨਾਲ?
ਇਹ ਹੈਗੀ ਜੀ 525 ਦੇ ਕਰੀਬ।
ਠੀਕ ਆ।
ਹਾਂਜੀ ਹਾਂ।
ਆਹ ਤੇਰੀ ਗੱਲ ਸਹੀ ਆ। ਆਹ ਜਦੋਂ ਅਸੀਂ ਵੀਡੀਓ ਬਣਾਈ ਸੀ, ਆ ਵੱਡਾ ਨਟ ਪਾ ਕੇ ਦੋ ਉੱਤੇ ਕਸੇ ਵੇ ਸੀਗੇ।
ਉਹੀ ਕੁਛ ਆ ਸਾਰਾ। ਹਾਂਜੀ ਹਾਂ। ਇਹ ਇੱਕ ਆ ਬਰਾਗਟੀਆਂ ਦਾ ਫਰਕ ਹੁੰਦਾ, ਜਿਵੇਂ ਆਹ ਬਰਾਗਟੀ ਹੈ, ਇਹਨੇ ਰਬੜ ਨਹੀਂ ਮਾਰੀ ਹੋਈ।
ਹਾਂ, ਠੀਕ ਆ।
ਇੱਕ ਤੁਸੀਂ ਬਰਾਗਟੀਆਂ ਦੇਖੋ, ਇੱਥੋਂ ਰਬੜ ਦਾ ਜਲੂਸ ਕੱਢ ਦਿੰਦੀ ਹੈ।
ਕੱਢ ਦਿੰਦੀ ਆ, ਸਹੀ ਗੱਲ ਆ।
ਜੇ ਪਾਉਣੀਆਂ ਨੇ ਵੀ ਪੂਰੀ ਪੂਰੀ ਹੋਵੇ, ਰਬੜ ਨਾ ਖਤਮ ਹੋਵੇ।
ਠੀਕ ਆ।
ਜਦੋਂ ਖਤਮ ਹੋ ਗਈ, ਉਹ ਰਬੜ ਇੰਨੀ ਘੁੱਟੀ ਜਾਂਦੀ, ਉਹ ਖਤਮ ਹੋਏ ਹੋਊ।
ਠੀਕ ਆ।
ਹੁਣ ਜਿਵੇਂ ਇਹਨੇ ਪੂਰੀ ਪੂਰੀ ਰਬੜ ਪੂਰੀ ਰੱਖੀ ਹੋਈ ਹੈ ਵਿੱਚ, ਇੱਥੋਂ ਦੀ ਬਾਹਰ ਨਹੀਂ ਨਿਕਲੀ।
ਹਾਂ ਹਾਂ, ਨਹੀਂ ਨਿਕਲੀ,
ਹੁਣ ਦੇਖਿਓ ਕਈਆਂ ਦੇ ਇੱਥੋਂ ਦੀ ਬਾਹਰ ਨਿਕਲੀ ਹੁੰਦੀ ਹੈ।
ਬਾਹਰ ਨਿਕਲੀ ਪਈ ਮਸ਼ੀਨ ਉਹ ਇੱਥੇ ਨਹੀਂ ਖੜਾਈ?
ਉਹ ਤਿਆਰ ਕਰਕੇ ਉੱਧਰ ਹੀ ਖੜਾਏ ਜੀ ਅੰਮ੍ਰਿਤਸਰ, ਕਿਉਂਕਿ ਫਿਰ ਉੱਥੇ ਹੀ ਚੱਲਣੀ ਹੈ, ਫਿਰ ਇੱਧਰ ਨੂੰ ਆਉਂਦੇ, ਫਿਰ ਫੇਰ ਜਾਂਦੇ।
ਅੱਛਾ, ਅੰਮ੍ਰਿਤਸਰ ਹੀ ਖੜਾਇਆ।
ਤੇ ਐਤਕੀ ਰਿਪੇਅਰ ਪੂਰ ਵਾਲਾ ਇਹਨਾਂ ਨੇ ਹੈ ਨਹੀਂ ਸੀ ਇਕੱਲਾ, ਤੇ ਸਪਾਈਕਾਂ ਪਾਈਆਂ ਨੇ ਇੱਕ ਦੋਨੇ ਪਾਸੇ ਵਾਲੀਆਂ ਜੀ।
ਠੀਕ ਆ। ਠੀਕ ਆ। ਅੱਛਾ।
ਤੇ ਉਹ ਵੀ ਕਿਸੇ ਦਾ ਜਵਾਬ ਆ, ਵੀਡੀਓ ਪਾਈ ਦੀ ਮੈਂ ਆਪਦੇ ਵਾਲੇ ਇੰਸਟਾਗ੍ਰਾਮ ਤੇ, ਤੇ ਕਹਿੰਦੇ ਵੀ ਦੋਨੇ ਬੰਨੇ ਵਾਲੀਆਂ ਵੀ ਮਾਲ ਉੱਥੇ ਹੀ ਘੁਮਾਈ ਜਾਂਦੇ ਨੇ, ਗਾਹਾਂ ਨਹੀਂ ਕੱਢਦੀਆਂ।
ਹਾਂ, ਠੀਕ ਆ।
ਵੀ ਉਹਦਾ ਤਾਂ ਕੋਈ ਰੋਲ ਹੀ ਨਹੀਂ ਉੱਥੇ ਘੁਮਾਉਣ ਦਾ, ਉਹਦਾ ਮੇਨ ਕਾਰਨ ਜ਼ਿਆਦਾ ਗੈਲਡਰਮ ਦੀਆਂ ਪੱਤੀਆਂ ਜਾਂ ਆਪਣੀ ਤੰਗਲੀ ਉੱਚੀ ਹੈ, ਉਹ ਫਿਰ ਉੱਥੇ ਹੀ ਗੜਾਊਂ ਗੜਾਊਂ ਕਰੀ ਜਾਊ, ਗਾਂਹ ਜਾਂਦਾ ਨਹੀਂ।
ਠੀਕ ਆ। ਠੀਕ ਆ। ਠੀਕ ਹੈ। ਬਸ ਸਵਾਲ ਤਾਂ ਫਿਰ ਚਲੋ ਹਨਾ, ਜਿੰਨਾ ਕੁ ਜਿਹਨੂੰ ਨੌਲੇਜ ਹੁੰਦੀ ਅਗਲਾ ਆਪਦੀ ਲਾਉਂਦਾ ਗਾ।
ਹਾਂਜੀ ਹਾਂ। ਹੂੰ, ਹਾਂ, ਇਹ ਤਾਂ ਗੱਲ ਹੈਗੀ।
ਠੀਕ ਹੈ ਨਾ।
ਝੋਨੇ ਦੇ ਵਿੱਚ ਅਸੀਂ ਤਾਂ ਗਰਾਰੀ 48 ਦੀ ਰੱਖਦੇ ਹੁੰਦੇ ਆ।
ਠੀਕ ਆ।
ਹੁਣ ਜੇ ਕਿਸੇ ਨੂੰ ਕਹਿ ਦਈਏ, ਅਗਲਾ ਕਹਿੰਦਾ ਸਾਡੇ ਸਟਾਫ ਆਕਾਂ ਨਾ ਟੁੱਟ ਜਾਣ, ਇਹ ਨਾ ਹੋ ਜੇ, ਆਪਾਂ ਨੂੰ ਤਾਂ।
ਹਾਂ।
ਹੁਣ ਜਿਵੇਂ ਪਲੇਟ ਆਪਾਂ ਬਾਸਕਟ ਵਾਲੀ ਗੱਲ ਕਰਦੇ ਆ, ਉਹਦਾ ਮੇਨ ਵੱਡਾ ਕਾਰਨ ਹੈ ਵੀ ਜਿਹੜੀ ਆਪਣੀ ਬਾਸਕਟ ਦੇ ਮਗਰ ਪਲੇਟ ਆ ਗਈ, ਜਿਹਤੇ ਪਟਾ ਲੱਗਿਆ, ਸਟਾਹ ਬਾਕਰਾਂ ਤੋਂ ਦੂਰ ਹੋਣਾ, ਵੀ ਸਟਾਹ ਬਾਕਰ ਉਹ ਤੋਂ 2-3 ਇੰਚ ਦੂਰ ਚਾਹੀਦੇ ਨੇ
ਹਾਂ, ਹਾਂਜੀ, ਠੀਕ ਆ, ਠੀਕ ਆ, ਤੰਗਲੀ ਤੋਂ ਜਾਣੀ ਪਟੇ।
ਉਹ ਥੱਲੇ ਵਾਲੇ ਪਟੇ ਤੋਂ ਫਿਰ।
ਠੀਕ ਆ।
ਉਧਰੋਂ ਈਦ ਸੀ ਤੇ ਦੁਕਾਨਾਂ ਦਕੂਨਾਂ ਬੰਦ, ਉਹ ਕਹਿੰਦੇ ਵੀ 2 ਦਿਨ ਸਮਾਨ ਨਹੀਂ ਮਿਲਦਾ।
ਠੀਕ ਆ।
ਤੇ ਇੱਥੇ ਧੂਰੀ ਆਪਣਾ ਮਿੱਤਰ ਹੈ ਜੀ ਮੁੰਡਾ, ਡੀਜ਼ਲ ਪੰਪ ਦਾ ਕੰਮ ਕਰਦਾ, ਉਹਨੂੰ ਫੋਨ ਕਰ ਲਿਆ।
ਹਾਂ,
ਉਹ ਕਹਿੰਦਾ ਵੀ ਕੰਪਰੈਸਰ ਤਿਆਰ ਪਏ ਨੇ, ਉਹਦਾ ਕੋਈ ਗਾਹਾਂ ਜਾਣ ਪਛਾਣ ਵਾਲਾ ਸੀ, ਕਹਿੰਦਾ ਵੀ ਤੂੰ ਗੱਡੀ ਦਾ ਹੀਲਾ ਕਰ।
ਠੀਕ ਆ, ਠੀਕ ਆ,
ਮੈਂ ਆਪਣੇ ਮੁੰਡਾ ਤਾਏ ਦਾ ਜੀ, ਉਹਨੂੰ ਫੋਨ ਕਰਿਆ, ਉਹ ਏਅਰਪੋਰਟ ਨੂੰ ਚੱਲਦਾ, ਤੇ ਉਹਨੇ ਦੱਸਿਆ, ਕਹਿੰਦਾ ਵੀ ਮੈਂ ਤਾਂ ਜਾਣਾ ਨਹੀਂ, ਵੀ ਹੋਰ ਗੱਡੀ ਜਾਣੀ ਹੈ।
ਠੀਕ ਆ,
ਉਹ 6 ਵਜੇ ਨੂੰ ਕੰਪਰੈਸਰ ਉਹ 'ਚ ਰੱਖਤਾ।
ਠੀਕ ਆ, ਠੀਕ ਆ,
ਰਾਤ ਨੂੰ ਸਹੀ 1:30 ਵਜੇ ਅਸੀਂ ਪਹੁੰਚ ਗਏ ਏਅਰਪੋਰਟ ਤੇ, ਉੱਧਰੋਂ ਉਹ ਪਹੁੰਚ ਗਿਆ, ਤੇ ਸਵੇਰ ਨੂੰ ਅਸੀਂ ਫਿੱਟ ਕਰ ਲਿਆ ਜੀ ਉਦੋਂ ਬਾਅਦ ਮਤਲਬ ਪਹਿਲਾਂ ਐਡਵਾਂਸ ਸੀ ਟਾਈਮ ਥੋੜ੍ਹਾ ਜਿਹਾ, ਤੇ ਟਾਈਮ ਰਿਟਾਇਰ ਕਰਕੇ ਰੱਖ ਲਿਆ ਵੀ ਇੰਜਨ ਰੇਸ ਦਿੱਤੇ ਤੋਂ ਪਟਾਕੇ ਨਾ ਮਾਰੇ ਤੇ ਖਿਚਾਈ ਵਧੀਆ ਕਰੇ।
ਠੀਕ ਆ, ਆਪ ਕਰਕੇ। ਠੀਕ ਆ, ਠੀਕ ਆ। ਮੈਨੂੰ ਫਿਰ ਏਰੀਆ ਯੂਪੀ ਵੀ ਗਏ?
ਹਾਂ, ਯੂਪੀ ਵੀ ਗਏ ਤੇ ਜੀ।
ਉੱਥੇ ਕਿਵੇਂ ਲੱਗਿਆ ਕੰਮ?
ਉੱਥੇ ਜਾਣੀ ਕਿ ਮਸ਼ੀਨ ਬਹੁਤ ਹੀ ਚਲੋ ਫਿਰ ਵੀ ਵਧੀਆ ਰਹਿ ਗਈ।
ਠੀਕ ਆ।
ਅਸੀਂ ਜਾਣੀ ਕਿ ਕਦੇ ਫਰਕ ਜਿਹਾ ਨਹੀਂ ਰੱਖਿਆ, ਅਸੀਂ ਮਸ਼ੀਨਾਂ ਚਲਾਈ ਤੇ ਸਾਂਝੀਆਂ ਇਹ ਦੋਨੇ, ਗੁਰਦੀਪ ਤੇ ਹੀਰਾ ਜੀ, ਤੇ ਵੀ ਕਦੇ ਇਹ ਨਹੀਂ ਹੈਗਾ ਵੀ ਤੂੰ ਵੱਧ ਘੱਟ ਵੱਧ ਗਿਆ, ਮੈਂ ਵੱਧ ਗਿਆ, ਵੀ ਇਹ ਫਰਕ ਨਹੀਂ ਕਦੇ ਰੱਖਿਆ।
ਤੇ ਨਹੀਂ ਠੀਕ ਆ। ਹਾਂ, ਠੀਕ ਆ।
ਹਾਂਜੀ, ਤੇ ਜਾਣੀ ਕਿ ਵਧੀਆ ਕੰਮ ਹੋ ਗਿਆ ਉੱਥੇ ਵੀ। ਫਿਰ ਹਰਿਆਣੇ ਆ ਕੇ ਉੱਥੇ ਵੀ ਵਧੀਆ ਝੱਟ ਲੱਗ ਗਈ ਸੀ ਜੀ।
ਪਿੰਡ ਲਾਈ ਫਿਰ?
ਪਿੰਡ ਤਾਂ ਥੋੜ੍ਹਾ ਹੀ ਕਰਿਆ ਸੀ, ਪਿੰਡ ਆਪਾਂ ਮਤਲਬ 70-80 ਕਿੱਲੇ ਵੱਢੇ ਹੋਣਗੇ ਉਦੋਂ ਬਾਅਦ।
ਨੰਨੂ, ਇੱਕ ਮਸ਼ੀਨ ਬਾਰੇ ਤਾਂ ਨੌਲੇਜ ਦਿੱਤੀ, ਜਿਹੜਾ ਕਟਰ ਵਾਲ ਆ, ਤੇ ਕਈ ਵਾਰ ਆਪਾਂ ਚਲੋ ਮਸ਼ੀਨ ਵਾਲੇ ਤਾਂ ਐਂ ਕਹਿ ਕੇ ਸਾਰ ਦਿੰਦੇ ਆ ਵੀ ਰੀਲ ਝਾੜਦੀ ਆ ਦਾਣਾ, ਉਹ ਧੁਰ ਤੋਂ ਧੁਰ ਤੱਕ ਦਾਣਾ ਸਿੱਟੀ ਜਾਂਦਾ ਹੁੰਦਾ, ਉਹਦਾ ਕੀ ਕਾਰਨ ਉਹਦਾ?
ਹਾਂਜੀ ਹਾਂਜੀ, ਹਾਂਜੀ ਹਾਂਜੀ। ਉਹ ਹੁਣ ਕਈ ਕਹਿੰਦੇ ਨੇ ਮਗਰ ਦੀ ਵੀ ਨਹੀਂ ਆਉਂਦਾ ਤੇ ਪਤਾ ਨਹੀਂ ਲੱਗਦਾ ਵੀ ਕਿੱਥੋਂ ਦੀ ਆਉਂਦਾ।
ਹਾਂ, ਹਾਂ,
ਹੁਣ ਚਲੋ ਉਹ ਤਾਂ ਆਪਾਂ ਨੇ ਰੱਖਿਆ ਵੀ ਕਰਚਾ ਉਦਾਹਰਨ ਦੇ ਤੌਰ ਤੇ ਰੱਖਿਆ ਸੀ।
ਠੀਕ ਆ, ਆ ਉਹਦੇ ਫਸਿਆ ਖੜਾ।
ਆਹ ਪਹਿਲਾਂ ਤੋਂ ਫਸੇ ਹੋਏ ਨੇ ਇੱਥੇ ਨਾ, ਜਿਹੜੀ ਮੇਨ ਪੱਤੀ ਆ ਮਗਰਲੀ ਸਟੈਪ ਵਾਲੀ ਤੇ ਉਹਦੇ ਵਾਲੀ ਫਿੰਗਰ ਵਾਲੀ, ਉਹ 'ਚ ਬੇਲ ਪੈ ਜਾਂਦੀ ਹੈ।
ਹਾਂ, ਹਾਂ, ਠੀਕ ਆ, ਹਾਂਜੀ, ਠੀਕ ਆ।
ਉੱਥੇ ਕਰਚਾ ਫਸ ਗਿਆ, ਉਹ ਕਰਚਾ ਐ ਹਿਲਦਾ ਹੁੰਦਾ, ਚੱਲਦੀ ਮਸ਼ੀਨ ਤੇ ਦੇਖਿਓ।
ਹਾਂ,
ਉੱਥੋਂ ਲਾ ਲਓ ਵੀ ਤੁਸੀਂ ਇੰਨੇ ਇੰਨੀ ਘਸ ਜਾਂਦੀ ਆ ਉਹ। ਜਦੋਂ ਕਟਰ ਨੀਵਾਂ ਕਰ ਲਿਆ, ਉਰੇ ਦਾਣਿਆਂ ਦੀ ਲਾਈਨ ਹੁੰਦੀ ਹੈ ਉਹ ਡਿੱਗਣੀ ਡਿੱਗਣੇ ਨੇ।
ਲੱਗੀ ਵੀ, ਅੱਛਾ।
ਉਹਦਾ ਜਾਂ ਤਾਂ ਇਹ ਹੈ ਵੀ ਜਦੋਂ ਸਟੈਪ ਕੱਢ ਕੇ ਜਾਂ ਤਾਂ ਉਹ 'ਤੇ ਲੇੜ ਲਵਾ ਲਓ
ਉਹ ਐਂਗਲ ਤੇ।
ਹਾਂਜੀ, ਉਹ ਗਲਾਈ ਬਹੁਤ ਪਈ ਹੁੰਦੀ ਆ।
ਠੀਕ ਆ।
ਉਹ ਮਸ਼ੀਨ ਦਾ ਕਟਰ ਢਕਿਆ ਹੋਇਆ ਨੇ, ਤੁਹਾਨੂੰ ਦਿਖਾ ਦਿੰਦੇ, ਉਹਦੇ ਬਹੁਤ ਪਈ ਹੋਈ ਹੈ।
ਠੀਕ ਆ।
ਐਤਕੀ ਉਹਦਾ ਲਾਂਬਾ ਵੀ ਆਇਆ ਦੋ ਤਿੰਨ ਦਾ ਇਹੀ ਗੱਲੋਂ।
ਅੱਛਾ।
ਤੇ ਉਹਦਾ ਮੇਨ ਕਾਰਨ ਇਹੀ ਹੁੰਦਾ, ਸਾਰੇ ਗੇੜੇ 'ਚ ਹੀ ਆਉਣਗੇ ਉਹ।
ਸਾਰੇ ਗੇੜਿਆਂ 'ਚ ਹੀ।
ਨਾਲੇ ਕਣਕ ਵੱਢੀ ਜਦੋਂ ਰੌਣੀ ਹੋਊਗੀ, ਕਣਕ ਹਰੀ ਬਹੁਤ ਹੋਊ, ਕਿਉਂਕਿ ਉਹ ਇੰਨੇ ਜ਼ਿਆਦੇ ਹੁੰਦੇ ਨਹੀਂ, ਪਰ ਹੁੰਦੇ ਵੀ ਬਹੁਤ ਨੇ।
ਠੀਕ ਆ। ਆਹੋ, ਫਿਰ ਉਹ ਤਾਂ ਜਦੋਂ ਹਰੇ ਹੋ ਗਏ, ਮੰਨ ਕੇ ਚੱਲ ਹੁਣ ਆਪਾਂ ਵਿੱਚ 10 ਕਿਲੋ ਦਾ ਵੀ ਪਾਉਣੇ ਆ, ਵਿੱਚ ਜਦੋਂ 5-6 ਕਿਲੋ ਦਾ ਵੀ ਪਾ ਦਿੰਦੇ ਆ, ਕਣਕ ਤਾਂ ਉਹ ਵੀ ਪੂਰੀ ਵਧੀਆ ਹੋ ਜਾਂਦੀ ਆ।
ਹਾਂਜੀ, ਉਹ ਵੀ ਪੂਰੀ ਵਧੀਆ।
ਹਾਂ,
ਹੁਣ ਇੱਥੋਂ ਦੀ ਦਾਣਾ ਆਉਣਾ ਹੀ ਆਉਣਾ, ਜੋ ਕਰਚਾ ਲੰਘ ਗਿਆ ਦਾਣਾ ਕਿਉਂ ਨਹੀਂ ਆਊਗਾ?
ਦਾਣਾ ਕਿਉਂ ਨਹੀਂ ਆਊਗਾ? ਉਹ ਜਦੋਂ ਕੱਟ।
ਹੁਣ ਆਹ ਜਿਹੜੀ ਇੱਥੇ।
ਹਾਂਜੀ।
ਇਹ ਵੀ ਨੌਲੇਜ ਵਾਲੀ ਗੱਲ ਹੀ ਆ ਹਨਾ।
ਹਾਂਜੀ ਹਾਂ। ਇੱਥੇ ਚਾਹੇ ਤਾਂ ਲੇੜ ਲੱਗ ਜੇ ਜਾਂ ਜਮੀ ਬਰੀਕ ਕੋਈ ਐ ਪੱਤੀਆਂ ਕੱਟ ਵੇਲੇ ਵੀ ਉਹ ਹਿਸਾਬ ਨਾਲ ਟਾਂਕਾ ਲੱਗ ਜੇ।
ਠੀਕ ਆ। ਐ ਖੜੀ ਕਰਦੇ।
ਚਾਹੇ ਸਰੀਏ ਗੋਲ ਸਰੀਏ ਖੜੇ ਕਰ ਦੋ।
ਠੀਕ ਆ।
ਵਿੱਚ ਆਪਾਂ ਬੰਦੇ ਹੀ ਉਲਝ ਜਾਂਦੇ ਨੇ ਵੀ ਨਾ ਸਟਾਹ ਵਾਕਰਾਂ ਤੋਂ ਆ ਰਿਹਾ ਹੈ, ਨਾ ਪਿੱਛੋਂ ਦੀ ਆ ਰਿਹਾ ਹੈ, ਵੀ ਨਾ ਬੈੱਡ ਤੋਂ ਆ ਰਿਹਾ, ਵੀ ਆਉਂਦਾ ਪਤਾ ਨਹੀਂ ਕਿੱਥੋਂ ਹੈ।
ਹਾਂ। ਉਹ ਆਉਂਦਾ ਉਹ ਆ ਪਤਾ ਨਹੀਂ ਵੀ
ਵਿੱਚ ਕਹਿੰਦੇ ਨੇ ਫਿਰ ਰੀਲ ਚ
ਆਪਾਂ ਕਿਹੜਾ ਐਂਗਲ ਛੇਤੀ ਨਵੀਂ ਲਵਾਉਣੇ ਆ।
ਇਹ ਤਾਂ ਛੇਤੀ ਤਾਂ ਲੱਗਦੀ ਨਹੀਂ ਜੀ, ਉਹ ਤਾਂ ਜੇ ਕਈ ਵਾਰ ਕੋਈ ਵਿੰਗੀ ਬੋਲੀ ਹੋ ਗਈ, ਅਗਲਾ ਕਹਿੰਦਾ ਚਲੋ ਬਾਤ।
ਇਹਨੂੰ ਕਿਹੜਾ ਬਦਲਦਾ, ਅਕਸਰ ਨੂੰ ਘਸਣੀ ਤਾਂ ਹੈਗੀ ਆ।
ਘਸਣੀ ਹੈ ਜੀ, ਗਲਾਈ ਪੈ ਜਾਂਦੀ ਹੈ ਬਹੁਤ ਜ਼ਿਆਦਾ।
ਹੂੰ।
ਇੱਥੇ ਹੋਣੀ ਵੀ ਇੱਕ ਨੇ ਤਾਂ ਹੈਗੀ ਓ ਹੈਗੀ, ਇਹਦੇ ਉਹ ਪ੍ਰੀਤ ਦੇ ਬਹੁਤੀ ਹੈ, ਉਹ ਚਲੋ ਢਕਿਆ ਹੋਇਆ।
ਠੀਕ ਆ। ਠੀਕ ਆ।
ਨਹੀਂ ਤਾਂ ਉਹਦਾ ਦਿਖ ਜਾਂਦਾ।
ਭਰਾ, ਜਾਣਕਾਰੀ ਦੇਣ ਲਈ ਬਹੁਤ ਬਹੁਤ ਹੈ।
ਠੀਕ ਹੈ ਜੀ।
ਚੰਗਾ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ।
ਜ਼ਰੂਰ ਕਰਿਓ ਜੀ, ਵੱਧ ਤੋਂ ਵੱਧ। ਜਿਹਨੂੰ ਜਦੋਂ ਮਰਜ਼ੀ ਲੋੜ ਹੈ, ਜਦੋਂ ਮਰਜ਼ੀ ਫੋਨ ਕਰੋ, ਕੋਈ ਦਿੱਕਤ ਨਹੀਂ।
ਨੰਬਰ ਦੱਸ ਨੰਨੂ ਤੇਰਾ ਇੱਕ।
ਮੇਰਾ 81465 94006। ਹਾਂਜੀ, 81465 94006।
ਇੱਕ ਵਾਰ ਹੋਰ ਦੱਸ ਦੇ।